ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਦੋ ਗਾਵਾਂ, ਠੀਕ ਹੈ ਜੀ, ਤੇ ਦੋਨੇ ਹੀ ਵਿਕਾਊ ਆ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਬਾਕੀ ਭਰਾ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਆ, ਠੀਕ ਹੈ ਜੀ, ਗੁਰਜੀਤ ਰਾਏ, ਉਹਨੂੰ ਵੀ ਫੋਲੋਵਰ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਲੈ ਕਰਦੇ ਆ ਭਰਾ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਆਪਣਾ ਟੀਨਾ ਜੀ।
ਹਾਂਜੀ।
ਤੇ ਵੈਸੇ ਤਾਂ ਆਪਾਂ ਨੂੰ ਟੀਨਾ ਬੈਟਰਿੰਗ ਵਾਲਾ ਕਹਿੰਦੇ ਆ ਪਿੰਡ 'ਚ।
ਹਾਂਜੀ।
ਤੇ ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9855841850 ਜੀ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ ਜੀ।
ਪਹਿਲੀ ਵੈੜ ਵੀਰੇ ਗੱਭਣ ਆ ਜੀ, 10 ਦਿਨ ਬਾਕੀ ਆ ਜੀ ਇਹਦੇ।
ਠੀਕ ਹੈ ਜੀ।
ਹਾਂਜੀ।
ਕਿੰਨਵੇਂ ਸੂਏ?
ਇਹ ਦੂਜੇ ਸੂੰਦੀ ਆ ਜੀ।
ਦੂਜੇ ਸੂਏ ਹੁੰਦੀ ਹੈ, 10 ਦਿਨ ਵਾਲੇ ਬਾਕੀ ਆ।
ਹਾਂਜੀ।
ਤੇ ਰੇਟ ਭਰਾ ਦਾ?
ਰੇਟ ਦਾ ਫੋਨ ਤੇ ਕਰ ਲਾਂਗੇ।
ਰੇਟ ਬਾਈ ਜੀ ਕਹਿੰਦਾ ਫੋਨ ਤੇ ਕਰਾਂਗੇ। ਲਓ ਜੀ, ਤੋਰ ਦੋ ਭਰਾ ਮਾੜਾ ਜਿਹਾ ਇਹਨੂੰ। ਚੰਗਾ ਕੱਦ ਬੈਡਾ ਕਰਮਾਂ ਵਾਲੀ ਦਾ, ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਲਓ ਜੀ, ਦੂਜੇ ਸੂਏ ਆ। ਲਓ ਜੀ, ਚੈੱਕ ਕਰ ਸਕਦੇ ਭਰਾ ਤੋਰਾ ਤਾਰਾ। ਲਓ ਜੀ, ਹਲੇ 10 ਦਿਨ ਬਾਈ ਕਹਿੰਦਾ ਬਾਕੀ ਆ, ਕੱਚੀ ਆ।
ਤਰੀਕ ਦੇ ਹਿਸਾਬ ਨਾਲ 10 ਦਿਨ ਉਦਾਂ ਹੀ ਰਹਿੰਦੇ ਆ ਇਹਦੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਜੀ, 10 ਦਿਨ ਬਾਈ
ਬਾਕੀ ਇੱਕ ਅੱਧਾ ਦਿਨ ਪਹਿਲਾਂ ਵੀ ਵੱਧ ਘੱਟ ਵੀ ਹੋ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਠੰਡੀ ਸੀਲ ਪੂਰੀ ਆ ਜਾਣੀ।
ਹਾਂਜੀ ਹਾਂਜੀ।
ਹਾਂਜੀ।
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ।
ਪਲੂਣ ਦਾ ਦੁੱਧ ਤਾਂ 20-22 ਲੀਟਰ ਚੋਇਆ ਵਾ ਜਿੰਨਾ ਤੋਂ ਆਪਾਂ ਲਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਢਿੱਲਾਂ ਢੁੱਲਾਂ ਬਾਈ ਪਈਆਂ ਹਲੇ?
ਪੂਰੀ ਪੂਰੀ ਠੰਡੀ ਸੀਲ ਪੂਰੀ ਆ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਹੱਥ ਉੱਤੇ ਲਾਈ ਚਲੋ ਲੈ।
ਠੀਕ ਹੈ ਜੀ।
ਇੱਧਰ ਦੀ ਆ ਦੇਖੋ ਲੈ, ਢਿੱਲ ਢੁੱਲ ਪੂਰੀ ਫੁੱਲ ਆ, ਜਿੱਧਰ ਦੀ ਮਰਜ਼ੀ ਲੈ। ਥਣ ਚਾਰ ਇੱਕ ਵੇਖਣ ਨੂੰ ਲੱਗਦੇ ਆ ਵੀ ਛੋਟੇ ਆ।
ਹਾਂਜੀ।
ਐ ਨਹੀਂ, ਪੂਰੇ ਡਬਲ ਆ।
ਠੀਕ ਹੈ ਜੀ।
ਪੂਰੇ ਠੰਡੀ ਸੀਲ ਆ, ਜਿੱਧਰ ਦੀ ਮਰਜ਼ੀ ਬਹਿ ਜਾਓ ਲੈ।
ਲਓ ਜੀ।
ਕੋਈ ਵਾਸਤਾ ਹੀ ਨਹੀਂ।
ਬਹੁਤ ਠੰਡੀ ਸੀਲ ਆ, ਬਾਈ ਨੇ ਦੱਸ ਦਿੱਤੀ, ਦਿਖਾਈ ਦਿੱਤਾ, ਪੂਛ ਚੱਕ ਲਈ ਨਾਲ ਦੀ ਨਾਲ ਹੱਥ ਫੇਰਨ ਵਾਲੀ। ਤੇ ਰੇਟ ਬਾਈ ਜੀ ਕਹਿੰਦੇ ਫੋਨ ਤੇ ਹੋਊਗਾ ਜਾਇਜ਼ ਜੀ ਵੀਰੇ?
ਹਾਂ, ਕਰ ਲਾਂਗੇ, ਕੋਈ ਨਹੀਂ, ਜਿੰਨੇ ਕੁ ਵੈੜ ਆ ਓਨਾ ਕੁ ਮੁੱਲ ਕਰ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਆਇਆ ਵੀ ਹੁਣ ਕੱਚੀ ਦਾ ਮੁੱਲ ਹੋਰ ਹੋਊ, ਜੇ ਭਰ ਗਈ ਫਿਰ ਹੋਰ ਹੋਊ।
ਹਾਂਜੀ ਹਾਂਜੀ, ਉਹ ਤਾਂ ਗੱਲ ਠੀਕ।
ਇਸੇ ਕਰਕੇ ਮੈਂ ਫੋਨ ਤੇ ਕਿਹਾ, ਮੈਂ ਕਿਹਾ ਆਪਾਂ ਫੋਨ ਤੇ ਮੁੱਲ ਕਰ ਲਾਂਗੇ, ਠੀਕ ਹੈ?
ਠੀਕ ਹੈ ਜੀ, ਉਹ ਤਾਂ ਗੱਲ ਸਹੀ ਹੈ ਜੀ।
ਕਈ ਵਾਰੀ ਕੋਈ ਭੈਣ ਭਰਾ ਵੇਚਣ ਵਾਲਾ ਹੁੰਦਾਗਾ, ਵੀ ਤਿਆਰ ਕਰਕੇ ਵੇਚਣੀ ਤਾਂ ਫਿਰ ਫੋਨ ਤੇ ਸੌਖਾ ਹੋ ਜਾਂਦਾ ਕੰਮ,
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਜਰਸੀ ਦੀ ਜਾਣਕਾਰੀ ਦਿਓ ਜੀ।
ਜਰਸੀ ਵੀਰੇ ਤੋਕੜ ਆ ਵੈੜੇ, ਆਪਣੇ ਕੋਲੇ ਪਰਸੋਂ ਹੀ ਆਈ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ ਰੂਟ ਭਰਾ ਜਾਇਜ਼ ਜਮਾ?
ਜਾਇਜ਼ ਤਾਂ ਯਾਰ ਇਹਦੇ ਨਾਲ ਇੱਕ ਥਣ ਚ ਦੁੱਧ ਘੱਟ ਆ ਮਗਰਲੇ ਚ।
ਹਾਂਜੀ।
ਆਹ ਵਾਲੇ ਚ, ਇੱਧਰਲੇ ਚ।
ਹਾਂਜੀ।
ਠੀਕ ਹੈ ਨਾ?
ਹਾਂਜੀ।
ਹਾਂ, ਚਾਹੇ ਅਗਲਾ ਚਾਰੇ ਮੰਨ ਲੇ, ਚਾਹੇ ਤਿੰਨ ਮੰਨ ਲੇ, ਉਹ ਅਗਲੇ ਦੀ ਮਰਜ਼ੀ ਆ। ਇਹ ਥਣ ਚ ਦੁੱਧ ਘੱਟ ਆ, ਤਿੰਨਾਂ ਚ ਪੂਰਾ ਜੀ।
ਠੀਕ ਹੈ ਜੀ।
ਹਾਂਜੀ, ਉਹ ਠੰਡੀ ਸੀਲ ਪੂਰੀ ਆ, ਦੂਜੇ ਸੂਏ ਵਹਿੜ ਆ, ਜਾਣੀ ਉਹ ਜੇ ਘਰੇ ਸੀ ਪਏ ਪੂਰੇ ਘਰੇ ਬਾਹਲੀ ਹੈ ਨਹੀਂ ਸੀ ਸੇਵਾ ਸੂਵਾ।
ਠੀਕ ਹੈ ਜੀ।
ਹਾਂ, ਜਿਵੇਂ ਕਿਸੇ ਨੇ ਬੱਚੇ ਬੁੱਚੇ ਲੈਣੇ ਆ, ਉਸ ਹਿਸਾਬ ਨੂੰ ਚੰਗੀ ਆ। 6 ਲੀਟਰ ਆਪਾਂ 5 ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਬਾਈ, ਦੱਸ ਹੀ ਦਿਓ ਰੇਟ ਇਹਦਾ।
ਰੇਟ ਇਹਦਾ 15,000 ਰੁਪਇਆ ਜੀ।
15,000।
ਬਾਕੀ ਮੌਕੇ ਤੇ ਮਾਣ ਤਾਣ ਕਰਦਾ।
ਠੀਕ ਹੈ ਜੀ। ਟੀਕਾ ਟੂਕਾ ਤਾਂ ਨਹੀਂ ਭਰਾ ਬਾਈ ਇਹਦੇ?
ਨਹੀਂ, ਆਪਾਂ ਨੂੰ ਨਹੀਂ ਪਤਾ ਵੀਰੇ, ਆਪਣੇ ਕੋਲ ਤਾਂ ਪਰਸੋਂ ਆਈ ਆ ਇਹ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਬਹੁਤ ਘੱਟ ਰੇਟ 'ਚ ਬਾਈ ਨੇ ਦੱਸਿਆ ਤੇ।
ਹਾਂ, ਮੇਰੇ ਕੋਲ ਤਾਂ ਆਪ ਦੁੱਧ ਹੈ ਨਹੀਂ ਸੀਗਾ।
ਅੱਛਾ ਜੀ।
ਤੇ ਪਸ਼ੂ ਕੋਈ ਦੁੱਧ ਵਾਲਾ ਹੈ ਨਹੀਂ ਸੀ, ਮੈਂ ਕਿਹਾ ਚੱਲ ਕੋਈ ਨਹੀਂ, ਚੱਲ ਵਿਚਾਰੀ ਖੜੀ ਰੁਕੀ, ਕਹਿੰਦੀ ਮੇਰੇ ਕੋਲ ਤਾਂ ਹੁਣ ਸਮਾਂ ਦੀ ਵੱਧ ਗਈ ਭੋਰਾ ਜਿੱਦਾਂ ਦੀ ਆਈ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲੋ ਭਰਾ।
ਆਹ ਵੇਖ ਲੈ, ਤੇਰੇ ਸਾਹਮਣੇ ਸੁੱਕੀ ਤੂੜੀ ਕੋਈ ਖਾਈ ਜਾਂਦੀ ਆ।
ਸਹੀ ਗੱਲ ਹੈ ਜੀ। ਫੇਸ ਕੁਆਲਿਟੀ ਬਿਊਟੀ ਬਹੁਤ ਸੋਹਣੀ ਹੈ ਜੀ।
ਖਾਣ ਪੀਣ ਨੂੰ, ਹਾਂ। ਹਾਂਜੀ।
ਬੱਚੇ ਬੱਚੇ ਨੂੰ ਕੋਈ ਨਹੀਂ ਕਹਿੰਦੀ ਹੈ ਨਾ। ਲਓ ਜੀ, 6 ਲੀਟਰ ਬਾਈ ਕਹਿੰਦਾ।
ਹਾਂ, ਜਿਵੇਂ ਕਿਸੇ ਨੇ ਬੱਚੇ ਲੈਣੇ ਆ, ਵੱਛੀ ਪਾਲਣ ਨੂੰ ਚੰਗੀ ਆ ਯਾਰ।
ਠੀਕ ਹੈ ਜੀ।
ਜਿਵੇਂ ਕਿਸੇ ਨੇ ਨਿੱਕੀ ਵੱਛੀ ਪਾਲਣੀ ਆ, ਜਾਤ ਪਾਤ ਪੂਰੀ ਆ, ਬੁੱਥੀ ਬਾਥੀ ਬਹੁਤ ਸੋਹਣੀ ਆ ਲੈ।
ਹਾਂਜੀ ਹਾਂਜੀ।
ਹਾਂ, ਰੰਗ ਵਾਜ ਪੂਰਾ ਚੰਗਾ ਹੈ, ਉਹ ਮੈਨੂੰ ਦੇਖ ਲਓ ਲੈ, ਕੁਆਲਿਟੀ ਇੱਕ ਨੰਬਰ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਨਾਲੇ ਦੁੱਧ ਦੇਈ ਜੂ, ਨਾਲੇ ਉਹਦੇ ਕੋਲੋਂ ਬੱਚਾ ਦੇ ਜੂਗੀ ਚੰਗਾ ਮਗਰ।
ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਪਰਮਾਤਮਾ ਦੀ ਮਰਜ਼ੀ ਹੈ ਨਾ, ਅਕਾਲ ਪੁਰਖ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.